ਪਰ ਉਹ ਸੋਨਮ ਵਾਲੀ ਖਬਰ 'ਤੇ ਜੇ ਥੋੜ੍ਹੀ ਜਿਹੀ ਗੱਲ ਕਰ ਲਈਏ ਤੇ ਉਹ ਵੀ ਉਹਦੇ 'ਚ ਵੀ ਬੜੇ ਅਜੀਬ ਖੁਲਾਸੇ ਹੋ ਰਹੇ ਆ। ਉਹ ਤੇ ਕਹਿੰਦੇ ਵੀ ਕਤਲ ਕਰਨ ਤੋਂ ਬਾਅਦ ਵੀ 2-3 ਦਿਨ ਇੰਦੌਰ ਰਹੀ, ਕਮਰੇ ਦੇ ਵਿੱਚ ਰਹੀ, ਜਿਹੜਾ ਨਾਲ ਫਰੈਂਡ ਆ ਉਹਦਾ, ਉਹਦੇ ਨਾਲ ਰਹੀ। ਇੱਥੋਂ ਤੱਕ ਕਿ ਉਹਦੇ ਘਰਦਿਆਂ ਨੂੰ ਵੀ ਪਤਾ ਸੀਗਾ ਕਿ ਭਾਈ ਇਹਦਾ ਪਹਿਲਾਂ ਹੀ ਚੱਕਰ ਚੱਲਦਾ ਕੋਈ, ਫਿਰ ਵੀ ਕਹਿੰਦੇ ਨੇ ਵਿਆਹ ਕਰਤਾ। ਇੱਕ ਇਹੋ ਜਿਹੇ ਮਾਮਲੇ ਆ ਜਿਨ੍ਹਾਂ ਦਾ ਕਹਿ ਲਓ ਕਿ ਕੋਈ ਸਿਰਾ ਹੀ ਨਹੀਂ ਲੱਭਦਾ।
ਸਮਝ ਤੋਂ ਬਾਹਰ ਹੈ ਜੀ। ਹੁਣ ਦੇਖੋ, ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ। ਹੁਣ ਜਿੱਦਾਂ ਕਿਹਾ ਜਾ ਰਿਹਾ ਕਿ ਜੀ ਮੀਡੀਆ ਇਹਨਾਂ ਨੂੰ ਦਿਖਾਈ ਜਾ ਰਿਹਾ, ਇਹਨਾਂ ਨੂੰ ਦਿਖਾਈ ਜਾ ਰਿਹਾ, ਤਾਂ ਮੀਡੀਆ ਦੇ ਵਿੱਚ ਫਿਰ ਇਦਾਂ ਹੁੰਦਾ ਕਿ ਇੱਕ ਦੌੜ ਲੱਗਦੀ ਆ, ਕੋਈ ਇਧਰੋਂ ਲਿਆ ਕੇ ਗੱਲ ਕੱਢ ਮਾਰਦਾ, ਕੋਈ ਇਧਰੋਂ ਲਿਆ ਕੇ ਕੱਢ ਮਾਰਦਾ।
ਹੂੰ। ਹੂੰ। ਜੀ।
ਪਰ ਇਹ ਵਾਕਿਆ ਹੈਰਾਨੀ ਵਾਲੀ ਗੱਲ ਆ ਕਿ ਉਹ ਉੱਥੋਂ ਗੁਹਾਟੀ ਪੁੱਜਦੀ ਆ, ਗੁਹਾਟੀ ਤੋਂ ਇੰਦੌਰ, ਫਿਰ ਉਹਦਾ ਜਿਹੜਾ ਉਹ ਪ੍ਰੇਮੀ ਆ ਉਹ ਉਸਨੂੰ ਇੱਕ ਕਮਰੇ 'ਚ ਠਹਿਰਾਉਂਦਾ।
ਹੂੰ।
ਤਾਂ ਇਹ ਤੋਂ ਬਾਅਦ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਹੁਣ ਥੋੜ੍ਹਾ ਜਿਹਾ ਭੇਤ ਖੁੱਲ੍ਹਣ ਵਾਲਾ ਬਾਕੀ ਹੈ ਕਿ ਕੀ ਕਿਤੇ ਨੇਪਾਲ ਨੂੰ ਭੱਜਣ ਦਾ ਯਤਨ ਤਾਂ ਨਹੀਂ ਸੀ ਕਰਨ ਵਾਲੇ, ਵੀ ਉਧਰ ਨੂੰ ਭੱਜ ਨਿਕਲੀ ਹੈ।
ਹੂੰ। ਜੀ।
ਪਰ ਕਿਉਂਕਿ ਉਦੋਂ ਤੱਕ ਜਿਹੜੀ ਮੇਘਾਲਿਆ ਪੁਲਿਸ ਸੀਗੀ ਉਹ ਉੱਤੇ ਚੜ੍ਹਾਈ ਸੀ, ਉੱਤੇ ਚੜ੍ਹਾਈ ਸੀ, ਉਹਨਾਂ ਨੇ ਤੇ ਇਹਨਾਂ ਦੇ ਬੰਦੇ ਵਲੇਟ ਤੇ ਆ ਕੇ
ਹੂੰ। ਉਹ ਤੇ ਤੁਸੀਂ ਕੱਲ੍ਹ ਵੀ ਦੱਸਿਆ ਜਿਵੇਂ ਅਮਿਤ ਸ਼ਾਹ ਤੱਕ ਮਸਲਾ ਪਹੁੰਚ ਗਿਆ ਸੀ ਉਹਦੇ ਕਰਕੇ।
ਜਿਵੇਂ ਇਹਨੂੰ ਮਤਲਬ ਕਿ ਸੋਨਮ ਨੂੰ ਅਗਾਂਹ ਕੱਢ ਰਿਹਾ ਸੀ, ਉਹ ਪਿੱਛੇ ਆ ਗਏ ਸੀਗੇ।
ਹੂੰ।
ਉਹਨਾਂ ਨੇ ਉਹ ਜਿਹੜੇ ਸੀਗੇ ਕੰਟਰੈਕਟ ਕਿਲਰ ਉਹ ਚੱਕ ਲਿਆ।
ਜੀ।
ਉਸ ਤੋਂ ਬਾਅਦ ਫਿਰ ਉਹ ਜਿਹੜਾ ਸੀਗਾ Raj Kushwaha, ਉਹ ਵੀ ਚੱਕ ਲਿਆ।
ਹੂੰ।
ਇਸੇ ਕਰਕੇ ਕਿਹਾ ਜਾ ਰਿਹਾ ਨਾ ਕਿ ਜਦੋਂ ਉਹਨੂੰ ਪਤਾ ਲੱਗਿਆ ਕਿ ਜਿਹਦੇ ਵਾਸਤੇ ਮੈਂ ਸਾਰਾ ਕੁਝ ਕੀਤਾ ਉਹ ਤੇ ਚੁੱਕਿਆ ਗਿਆ, ਤੇ ਉਹ ਬਿਲਕੁਲ ਟੁੱਟ ਗਈ ਕਿ ਹੁਣ ਕਿੱਧਰ ਜਾਵਾਂ।
ਜੀ ਜੀ। ਹੂੰ। ਜੀ।
ਇਹਨੂੰ ਕਹਿੰਦੇ ਆ ਕਿ ਘਰ ਦੇ ਨਾ ਕੱਟਦੇ। ਵੈਸੇ ਧੋਬੀ ਦੇ ਕੁੱਤੇ ਦੀ ਗੱਲ ਕਰਦੇ ਆ, ਪਰ ਮੈਨੂੰ ਕਿਸੇ ਨੇ ਦੱਸਿਆ ਕਿ ਕੁੱਟਾ ਹੁੰਦਾ ਉਹ,
ਹੂੰ।
ਵੀ ਨਾ ਉਧਰ ਵੀ ਉੱਥੇ ਘਾਟ ਤੇ ਰੱਖਿਆ ਜਾਂਦਾ ਤੇ ਨਾ ਘਰ ਲਿਜਾਇਆ ਜਾਂਦਾ, ਕੁੱਤਾ ਨਹੀਂ ਹੁੰਦਾ।
ਜੀ। ਜਿਹੜਾ ਕੁੱਟਣ ਵਾਸਤੇ ਕਹਿ ਲਓ ਇੱਕ ਤਰ੍ਹਾਂ ਨਾਲ।
ਹਾਂਜੀ, ਇਹ ਇੱਕ ਦਿਨ
ਅੱਛਾ, ਸ਼ਾਇਦ ਉਹ ਕੋਈ ਬੋਲਣ ਦਾ ਕਹਿ ਲਓ ਹੌਲੀ ਹੌਲੀ ਚੀਜ਼ਾਂ ਬਦਲ ਜਾਂਦੀਆਂ ਕਈ ਵਾਰੀ।
ਉਹ ਫਿਰ ਸ਼ਬਦ ਚੜ੍ਹ ਜਾਂਦਾ ਨਾ।
ਹੂੰ।
ਚਲੋ ਇਹ ਇੱਕ ਨਵੀਂ ਤੁਹਾਨੂੰ ਮੈਂ ਦੱਸਦਾ, ਮੈਨੂੰ ਵੀ ਕਿਸੇ ਮੇਰੇ ਸੱਜਣ ਨੇ ਕਿਹਾ ਸੀਗਾ ਕੁੱਟਾ।
ਬਿਲਕੁਲ। ਜੀ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਸਭ ਇਹ ਜਿਹੜਾ ਸਾਰਾ ਕੁਛ ਆ ਸੁਖਮ ਸਾਹਿਬ, ਇਹ ਤੇ ਬੜਾ ਹੈਰਾਨੀਜਨਕ ਆ। ਤੇ ਦੱਸਦੇ ਆ ਕਿ ਇਹਨੇ ਪਲਾਨ ਵੀ ਦੋ ਤਰ੍ਹਾਂ ਦੇ ਬਣਾਏ ਸੀ ਵੀ ਮੈਂ ਸੈਲਫੀ ਖਿੱਚਦੀ ਇਹਨੂੰ ਧੱਕਾ ਦੇ ਦੂੰਗੀ ਚੋਟੀ ਤੋਂ, ਤੇ ਉੱਥੇ ਦੱਸਦੇ ਆ ਕਿ ਜ਼ਿਆਦਾ ਫਿਰ ਮੌਸਮ ਖਰਾਬ ਹੋ ਗਿਆ, ਉੱਥੇ ਪੁੱਜ ਨਹੀਂ ਸਕੇ।
ਜੀ। ਹੂੰ।
ਫਿਰ ਨਾਲ ਦੀ ਨਾਲ ਇਹਨੇ ਪਲਾਨ ਜਿਹੜਾ ਸੀ ਦੂਸਰਾ ਅਪਲਾਈ ਕੀਤਾ ਕਿ ਇਹਨੂੰ ਮਾਰਨਾ, ਤੇ ਫਿਰ ਉਸ ਤਰ੍ਹਾਂ ਮਤਲਬ ਕਿ ਇਹਨਾਂ ਨੇ ਬਦਲਿਆ।
ਹੂੰ।
ਸੋ ਬੜੀ ਕਹਿ ਲਓ ਕਿ ਸੋਨਮ ਬੇਵਫਾ ਤੋਂ ਸੋਨਮ ਕਾਤਲ ਤੇ ਸਿੰਧੂਰ ਦੀ ਕਾਤਲ, ਸਮਝ ਨਹੀਂ ਆ ਰਹੀ ਇਹ ਕਹਾਣੀ। ਮੈਂ ਤੇ ਜਦੋਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਪੜ੍ਹਦਾ ਸੁਣਦਾ, ਯਾਰ ਕੋਈ ਬੰਦਾ ਵਿਆਹ ਕਰਵਾ ਕੇ ਇੰਨਾ ਨਿਰਦਈ, ਇੰਨਾ ਨਿਰਮੋਹ ਕਿਵੇਂ ਹੋ ਸਕਦਾ ਯਾਰ?
ਜੀ। ਹੂੰ। ਅੱਜ ਕੱਲ੍ਹ ਤੇ ਆਪਸ਼ਨ ਵੀ ਹੈ ਲੋਕਾਂ ਕੋਲ, ਤੁਹਾਡਾ ਕਿਸੇ ਨਾਲ ਨਹੀਂ ਮਨ ਮਿਲਦਾ, ਨਹੀਂ ਨਿਭਦੀ, ਛੱਡੋ, ਅਗਲੇ ਨੂੰ ਮਾਰਨ ਤੱਕ ਪਤਾ ਨਹੀਂ ਕਿਉਂ ਸੋਚਦੇ ਨੇ ਲੋਕ।
ਨਹੀਂ ਵਿਆਹ ਹੀ ਨਾ ਕਰਵਾ। ਪਰ ਉਹ ਚਲੋ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਤਾਂ ਬਹੁਤ ਮਤਲਬ ਇਸ ਕੁੜੀ ਨੇ ਗਲਤ ਕੀਤਾ, ਹੁਣ ਇਹਦੇ ਨਾਲ ਵੀ ਗਲਤੀ ਹੋਏਗਾ ਨਾ ਤਾਂ ਉਹ ਆਸ਼ਿਕ ਛੁੱਟਣਾ ਜਿਹਦੇ ਨਾਲ ਸੀ।
ਹੂੰ। ਜੀ ਜੀ। ਹੂੰ ਹੂੰ
ਸਜ਼ਾ ਹੋਏਗੀ ਇਹਨਾਂ ਨੂੰ ਬਹੁਤ ਵੱਡੀ, ਜੇ ਮਤਲਬ ਕਿ ਮੇਘਾਲਿਆ ਪੁਲਿਸ ਨੇ ਥੋੜੀ ਜਿਹੀ ਵੀ ਜਾਂਚ, ਕਿਉਂਕਿ ਕਿਸੇ ਸਟੇਟ ਚੋਂ ਗਾਂਹ ਜਾ ਕੇ ਤੁਸੀਂ ਕਤਲ ਕਰਨਾ, ਜੇ ਉਹਨਾਂ ਨੇ ਕੋਈ ਅੱਧੇ 50% ਵੀ ਸਬੂਤ ਲੱਭ ਕੇ ਪੇਸ਼ ਕਰਤੇ, ਇਹਨਾਂ ਨੂੰ 20-20 ਸਾਲ ਤੋਂ ਘੱਟ ਸਜ਼ਾ ਨਹੀਂ ਹੋਣੀ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਉਮਰ ਕੈਦ 20, ਉਹਨੂੰ ਆਪਾਂ ਇੱਕ ਅੰਦਾਜ਼ਨ ਕਹਿ ਦਿੰਦੇ ਆ, ਵੈਸੇ ਉਮਰ ਕੈਦ ਹੁੰਦੀ, ਉਮਰ ਕੈਦ ਤੋਂ ਘੱਟ ਤਾਂ ਸਜ਼ਾ ਵੈਸੇ ਹੀ ਨਹੀਂ ਹੁੰਦੀ।
ਜੀ ਜੀ ਜੀ।
ਜੇ ਸਿੱਧ ਹੋ ਗਿਆ ਤੇ ਇਹ ਗਏ ਸਮਝ ਲਓ।
ਹੂੰ
ਤੇ ਕੀ ਕੀ ਕਰੇਂਗੀ ਤੂੰ?
ਜੀ। ਉਹ ਜ਼ਿੰਦਗੀ ਖਤਮ ਹੋ ਜਾਂਦੀ ਹੈ, ਗੱਲ ਖਰਾਬ ਬਰਬਾਦ ਹੋ ਜਾਂਦੀ ਹੈ ਇੱਕ ਤਰ੍ਹਾਂ।
ਉੱਥੇ ਜੇਲ੍ਹ 'ਚ ਤੁਹਾਨੂੰ ਥੋੜੀ ਜੱਫੀਆਂ ਪਾਉਣ ਦਾ ਮੌਕਾ ਮਿਲਦਾ ਸਾ, ਰੋਂਦੇ ਰਹਿੰਦੇ ਇਹਨਾਂ ਵਰਗੇ।
ਹੂੰ
ਮਰਦਾਨਾ ਵਾਰਡ ਅਲੱਗ ਹੁੰਦਾ, ਜਨਾਨਾ ਵਾਰਡ ਅਲੱਗ ਹੁੰਦਾ, ਜਨਾਨਾ ਜੇਲ੍ਹ ਅਲੱਗ ਹੁੰਦੀ ਹੈ।
ਜੀ ਜੀ।
ਕਈ ਤੇ ਉੱਥੇ ਕੰਧਾਂ ਦੇ ਲਾਗੇ ਉੱਥੇ ਲੱਗ ਕੇ ਬੈਠੇ ਹੁੰਦੇ ਆ ਵੀ ਉੱਧਰ ਬੈਠੀ ਆ, ਕਿਤੇ ਆਵਾਜ਼ ਹੀ ਕੋਈ ਗੱਲ ਹੀ ਕਰ ਲਈਏ। ਬਹੁਤ ਔਖਾ ਹੋ ਜਾਂਦਾ।
ਚਲੋ ਮਿੰਟੂ ਜੀ, ਖੈਰ ਇਹ ਤੇ ਹੁਣ ਸਮਾਜ ਦੇ ਵਿੱਚ ਵਿਚਰ ਰਹੇ ਹਾਂ ਤੇ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਨੇ। ਖੈਰ ਗ੍ਰੈਪੀ ਜੀ ਕਹਿ ਰਹੇ ਕਿ ਨੇਪਾਲ ਭੱਜਣ ਵਾਲੀ ਸੀ, ਕਹਿੰਦੇ ਇਹਦੇ ਨਾਲ ਵਾਲਾ ਪਹਿਲਾਂ ਹੀ ਫੜਿਆ ਗਿਆ, ਕਹਿੰਦੇ ਇਸ ਕਰਕੇ।
ਤਾਂ ਲੱਗਦਾ ਇਹੋ ਹੀ ਹੈ ਨਾ ਕਿ ਜਿਵੇਂ ਇਹਨਾਂ ਨੇ ਤਿਆਰੀ ਕੀਤੀ ਸਾਰਾ ਕੁਝ ਕਿ ਬਈ ਆਪੇ ਫਸਣਗੇ ਤੇ ਤਿੰਨੇ ਫਸ ਜਾਣਗੇ, ਤਿੰਨੇ ਕੇ ਚਾਰੇ ਉਹ ਕਾਤਲ, ਆਪਾਂ ਟਿੱਪ ਚੱਲੀਏ ਦੋਨੇ, ਜਾਂ ਸਿਮਰਨ ਜੀ ਜੀ ਲੈ ਜ਼ਿੰਦਗੀ ਆਪਣੀ ਹੈ।
ਜੀ। ਹੂੰ ਹੂੰ ਜੀ। ਬੰਦਾ। ਹੂੰ।